ਰਾਮ ਰਾਮ ਜੀ। ਸ਼੍ਰੀ ਲਹਿਣਾ ਜੀ ਦਾ ਗੁਰੂ ਨਾਨਕ ਜੀ ਨਾਲ ਪਹਿਲੀ ਵਾਰ ਮਿਲਾਪ। ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਗੁਰੂ ਅੰਗਦ ਜੀ ਦੀ ਕਥਾ ਜਿਸ ਤਰ੍ਹਾਂ ਹੋਈ ਉਹ ਮੈਂ ਹੁਣ ਸੁਣਾਉਣਾ ਹਾਂ। ਪਿੰਡ ਮੱਤੇ ਦੀ ਸਰਾਂ ਜੰਗਲ ਦੇਸ਼ ਮਾਲਵੇ ਵਿੱਚ ਤ੍ਰਿਹਨ ਖੱਤਰੀ ਬਾਬਾ ਫੇਰੂ ਮੱਲ ਰਹਿੰਦਾ ਸੀ। ਉਹਨਾਂ ਦੇ ਘਰ ਸ਼੍ਰੀ ਲਹਿਣਾ ਜੀ ਦਾ ਜਨਮ ਹੋਇਆ। ਜਦ ਇਹ ਚੌਦਾਂ ਬਰਸ ਦੇ ਹੋਏ ਤਾਂ ਖਡੂਰ ਦੇ ਰਹਿਣ ਵਾਲੇ ਇੱਕ ਖੱਤਰੀ ਨੇ ਇਹਨਾਂ ਨੂੰ ਆਪਣੀ ਲੜਕੀ ਵਿਆਹ ਦਿੱਤੀ। ਜਦ ਕੁਝ ਸਮਾਂ ਵਸਦਿਆਂ ਰਸਦਿਆਂ ਬੀਤ ਗਿਆ ਤਾਂ ਇੱਕ ਦਿਨ ਬਲੋਚ ਡਾਕੂਆਂ ਦੀ ਧਾੜ ਨੇ ਚੜ੍ਹਾਈ ਕਰਕੇ ਮਤੇ ਦੀ ਸਰਾਂ ਨੂੰ ਲੁੱਟ ਕੇ ਢਾਹ ਢੇਰੀ ਕਰ ਦਿੱਤਾ ਅਤੇ ਉੱਥੋਂ ਸਭ ਲੋਕ ਉਜਾੜ ਦਿੱਤੇ। ਲਹਿਣਾ ਜੀ ਆਪਣੇ ਪਰਿਵਾਰ ਸਮੇਤ ਖਡੂਰ ਆ ਕੇ ਵਸ ਗਏ। ਖਡੂਰ ਸਾਹਿਬ ਦੇ ਲੋਕ ਮਾਤਾ ਦੁਰਗਾ ਦੀ ਪੂਜਾ ਕਰਦੇ ਸਨ। ਮਾਤਾ ਦੁਰਗਾ ਦੀ ਪੂਜਾ ਕਰਨ ਨਾਲ ਉਹਨਾਂ ਨੂੰ ਬਹੁਤ ਸ਼ਾਂਤੀ ਮਿਲਦੀ ਸੀ। ਹਰ ਸਾਲ ਉਹ ਸੰਗ ਲੈ ਕੇ ਮਾਤਾ ਜਵਾਲਾ ਜੀ ਦੇ ਦਰਸ਼ਨਾਂ ਲਈ ਜਾਂਦੇ ਸਨ ਅਤੇ ਉਹਨਾਂ ਨਾਲ ਭਾਈ ਲਹਿਣਾ ਜੀ ਵੀ ਜਾਂਦੇ ਸਨ। ਜਦੋਂ ਬਹੁਤ ਸਮਾਂ ਇੰਜ ਬਤੀਤ ਹੋ ਗਿਆ, ਇੱਕ ਦਿਨ ਖਡੂਰ ਸਾਹਿਬ ਵਿੱਚ ਇੱਕ ਗੁਰੂ ਦੇ ਸਿੱਖ ਦੇ ਮੂੰਹੋਂ ਭਾਈ ਲਹਿਣਾ ਜੀ ਨੇ ਬਾਣੀ ਦੇ ਕੁਝ ਸ਼ਲੋਕ ਸੁਣੇ। ਉਹ ਸ਼ਲੋਕ ਨਾ ਭਾਈ ਲਹਿਣਾ ਜੀ ਨੂੰ ਬਹੁਤ ਚੰਗੇ ਲੱਗੇ। ਉਹਨਾਂ ਦਾ ਮਨ ਬਹੁਤ ਸ਼ਾਂਤ ਹੋਇਆ। ਉਹਨਾਂ ਨੇ ਕਿਹਾ ਤੇ ਰੱਬੀ ਸ਼ਲੋਕ ਨੇ, ਇਹ ਜੋ ਪੁਰਖ ਇਸ ਨੂੰ ਉਚਾਰਨ ਕਰਦਾ ਹੈ ਉਹ ਜਿਨ੍ਹਾਂ ਦਾ ਸਿੱਖ ਹੈ, ਮੈਂ ਉਹਨਾਂ ਨੂੰ ਹੀ ਆਪਣਾ ਗੁਰੂ ਬਣਾਵਾਂਗਾ। ਉਹ ਸਿੱਖ ਕਿਸੇ ਦੇਵੀ ਦੇਵਤੇ ਨੂੰ ਨਹੀਂ ਸੀ ਮੰਨਦਾ। ਉਹ ਗੁਰੂ ਨਾਨਕ ਦੇ ਚਰਨਾਂ ਨਾਲ ਲੱਗਿਆ ਹੋਇਆ ਸੀ, ਸਤਨਾਮ ਦਾ ਸਿਮਰਨ ਕਰਦਾ ਸੀ ਅਤੇ ਪਰਮਾਤਮਾ ਦੀ ਪਦ ਭਗਤੀ ਵਿੱਚ ਲੀਨ ਰਹਿੰਦਾ ਸੀ। ਭਾਈ ਲਹਿਣਾ ਜੀ ਨੇ ਪੁੱਛਿਆ ਕਿ ਸ਼ਬਦ ਕਿਸ ਦੇ ਨੇ? ਉਸ ਸਿੱਖ ਨੇ ਕਿਹਾ ਕਿ ਨਾਨਕ ਤਪਾ ਜੀ ਕਰਤਾਰਪੁਰ ਸਾਹਿਬ ਰਹਿੰਦੇ ਨੇ, ਇਹ ਸ਼ਬਦ ਉਹਨਾਂ ਦੇ ਨੇ। ਲਹਿਣਾ ਜੀ ਨੇ ਕਿਹਾ ਕਿ ਮੈਂ ਵੀ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਉਸ ਸਿੱਖ ਨੇ ਕਿਹਾ ਕਿ ਨਾਨਕ ਜੀ ਦੇ ਦਰਵਾਜ਼ੇ ਸਾਰੇ ਧਰਮਾਂ ਦੇ ਲੋਕਾਂ ਲਈ ਖੁੱਲ੍ਹੇ ਹਨ। ਸਾਰੇ ਲੋਕ ਉਹਨਾਂ ਦੀ ਚਰਨ ਵੰਦਨਾ ਕਰਕੇ ਗੁਰਸਿੱਖੀ ਪ੍ਰਾਪਤ ਕਰਕੇ ਪਰਮਾਤਮਾ ਦੇ ਚਰਨਾਂ ਨਾਲ ਜੁੜੇ ਹਨ, ਤੁਸੀਂ ਵੀ ਜੁੜ ਸਕਦੇ ਹੋ। ਫਿਰ ਜਦੋਂ ਸੰਗ ਜਾਣ ਦੀ ਤਿਆਰੀ ਹੋਈ, ਭਾਈ ਲਹਿਣਾ ਜੀ ਨੇ ਸੰਗਤ ਨੂੰ ਕਿਹਾ ਕਿ ਅਸੀਂ ਇਸ ਵਾਰ ਕਰਤਾਰਪੁਰ ਵਿੱਚ ਨਾਨਕ ਜੀ ਦੇ ਦਰਸ਼ਨ ਕਰਕੇ ਫਿਰ ਅੱਗੇ ਨੂੰ ਚੱਲਾਂਗੇ। ਸੰਗਤ ਨੇ ਕਿਹਾ ਠੀਕ ਹੈ, ਜਿੱਦਾਂ ਤੁਹਾਡੀ ਮਰਜ਼ੀ। ਫਿਰ ਕਰਤਾਰਪੁਰ ਸਾਹਿਬ ਦੇ ਬਾਹਰ ਸਾਰੀ ਸੰਗਤ ਠਹਿਰ ਗਈ। ਭਾਈ ਲਹਿਣਾ ਜੀ ਨੇ ਕਿਹਾ ਕਿ ਮੈਂ ਘੋੜੇ 'ਤੇ ਸਵਾਰ ਹੋ ਕੇ ਜਾਂਦਾ ਹਾਂ ਅਤੇ ਜਲਦੀ ਹੀ ਨਾਨਕ ਜੀ ਦੇ ਦਰਸ਼ਨ ਕਰਕੇ ਵਾਪਸ ਮੁੜ ਆਉਂਦਾ ਹਾਂ। ਸੰਗਤ ਨੇ ਕਿਹਾ ਠੀਕ ਹੈ, ਜਿਵੇਂ ਤੁਹਾਡੀ ਮਰਜ਼ੀ। ਭਾਈ ਲਹਿਣਾ ਜੀ ਕਰਤਾਰਪੁਰ ਵੱਲ ਘੋੜੇ ਉੱਤੇ ਚੜ੍ਹ ਕੇ ਗਏ। ਜਦੋਂ ਪਿੰਡ ਅੰਦਰ ਗਏ ਤੇ ਉਹਨਾਂ ਨੇ ਇੱਕ ਮਨੁੱਖ ਤੋਂ ਪੁੱਛਿਆ ਕਿ ਨਾਨਕ ਤਪੇ ਜੀ ਦਾ ਘਰ ਕਿੱਥੇ ਹੈ?
ਉਹ ਆਪ ਗੁਰੂ ਨਾਨਕ ਜੀ ਸਨ, ਪਰ ਲਹਿਣਾ ਜੀ ਨੂੰ ਪਤਾ ਨਹੀਂ ਸੀ। ਤੇ ਨਾਨਕ ਜੀ ਮੁਸਕਰਾ ਗਏ। ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਪਿੱਛੇ ਆ ਜਾਓ, ਮੈਂ ਵੀ ਉਸ ਜਗ੍ਹਾ ਹੀ ਜਾ ਰਿਹਾ ਹਾਂ, ਉੱਥੇ ਧਰਮਸ਼ਾਲਾ ਵਿੱਚ ਤੁਹਾਨੂੰ ਨਾਨਕ ਜੀ ਦੇ ਦਰਸ਼ਨ ਹੋ ਜਾਣਗੇ। ਫਿਰ ਨਾਨਕ ਜੀ ਆਪ ਪੈਦਲ ਉਸ ਘੋੜੇ ਦੀ ਬਾਂਗਾਂ ਫੜ ਕੇ ਤੁਰਨ ਲੱਗ ਪਏ ਅਤੇ ਘੋੜੇ ਉੱਪਰ ਸਵਾਰ ਲਹਿਣਾ ਜੀ ਨਾਨਕ ਜੀ ਦੇ ਦਰਸ਼ਨਾਂ ਦੀ ਤਾਂਘ ਮਨ 'ਚ ਲਈਏ ਹੋਏ ਉੱਥੇ ਬੈਠੇ ਆ ਰਹੇ ਸਨ। ਨਾਨਕ ਜੀ ਨੇ ਨਹੀਂ ਦੱਸਿਆ ਕਿ ਮੈਂ ਹੀ ਨਾਨਕ ਤਪਾ ਹਾਂ। ਫਿਰ ਨਾਨਕ ਜੀ ਆਪਣੀ ਧਰਮਸ਼ਾਲਾ ਦੇ ਬਾਹਰ ਉਸ ਘੋੜੇ ਨੂੰ ਬਣਾ ਕੇ ਨਾਨਕ ਜੀ ਨੇ ਕਿਹਾ, ਇੱਥੇ ਉਸ ਘੋੜੇ ਨੂੰ ਬੰਨ੍ਹ ਦਿਓ ਅਤੇ ਅੰਦਰ ਵਿਰਾਜ ਜਾਓ, ਬੈਠ ਜਾਓ ਬਾਕੀ ਸੰਗਤ ਨਾਲ। ਨਾਨਕ ਜੀ ਥੋੜ੍ਹੀ ਦੇਰ 'ਚ ਇੱਥੇ ਬੈਠ ਕੇ ਸਾਰਿਆਂ ਨੂੰ ਉਪਦੇਸ਼ ਪਰਮਾਤਮਾ ਦੇ ਨਾਮ ਦਾ ਦੇਣਗੇ। ਫਿਰ ਨਾਨਕ ਜੀ ਛੋਟੇ ਬੂਹੇ ਰਾਹੀਂ ਅੰਦਰ ਜਾ ਕੇ ਆਪਣੇ ਆਸਣ 'ਤੇ ਵਿਰਾਜਮਾਨ ਹੋਏ। ਜਦੋਂ ਭਾਈ ਲਹਿਣਾ ਨੇ ਦੇਖਿਆ ਕਿ ਇਹ ਤਾਂ ਉਹੀ ਮਹਾਂਪੁਰਖ ਨੇ ਜਿਨ੍ਹਾਂ ਨੇ ਮੇਰੇ ਘੋੜਿਆਂ ਦੀ ਬਾਂਗਾਂ ਫੜ ਕੇ ਇੱਥੋਂ ਤੱਕ ਮੈਨੂੰ ਲਿਆਂਦਾ ਹੈ, ਇੰਨੀ ਨਿਰਮਾਨਤਾ ਕਿ ਉਹਨਾਂ ਨੇ ਉੱਥੇ ਦੱਸਿਆ ਨਹੀਂ ਕਿ ਮੈਂ ਹੀ ਨਾਨਕ ਤਪਾ ਹਾਂ, ਪਰ ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋਈ ਹੈ, ਮੈਂ ਬਹੁਤ ਗੁਨਾਹਗਾਰ ਹਾਂ ਕਿ ਨਾਨਕ ਜੀ ਮੇਰੇ ਅੱਗੇ ਪੈਦਲ ਚੱਲ ਰਹੇ ਸਨ ਅਤੇ ਮੈਂ ਘੋੜੇ ਉੱਤੇ ਸਵਾਰ ਹੋ ਕੇ ਜਾ ਰਿਹਾ ਸੀ। ਇਹ ਭੁੱਲ ਮੇਰੀ ਕਿਵੇਂ ਠੀਕ ਹੋਵੇ, ਇਹ ਗੁਨਾਹ ਮੇਰਾ ਕਿਵੇਂ ਬਖਸ਼ਿਆ ਜਾਵੇ। ਨਾਨਕ ਜੀ ਨੇ ਭਾਈ ਲਹਿਣਾ ਜੀ ਦੇ ਮਨ ਦੀ ਗੱਲ ਸਮਝ ਲਈ। ਨਾਨਕ ਜੀ ਨੇ ਕਿਹਾ ਕਿ ਹੇ ਮਨੁੱਖਾ, ਕੀ ਗੱਲ ਹੈ, ਕਿਸ ਚਿੰਤਾ ਵਿੱਚ ਪਿਆ ਹੈ? ਭਾਈ ਲਹਿਣਾ ਜੀ ਨੇ ਕਿਹਾ ਕਿ ਸਾਡੀ ਸਾਰੀ ਚਿੰਤਾ ਤੇ ਤੁਹਾਡੇ ਦਰਸ਼ਨਾਂ ਨਾਲ ਦੂਰ ਹੋ ਗਈ। ਜੇ ਮੇਰੇ ਕੋਲ ਕੋਈ ਭੁੱਲ ਚੁੱਕ ਹੋ ਗਈ ਤੇ ਮੈਨੂੰ ਮਾਫ ਕਰ ਦਿਓ, ਮੈਂ ਜਾਣਦਾ ਨਹੀਂ ਸੀ ਕਿ ਤੁਸੀਂ ਹੀ ਨਾਨਕ ਜੀ ਹੋ। ਨਾਨਕ ਜੀ ਨੇ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਤੁਹਾਡੇ ਉੱਤੇ ਅਕਾਲ ਪੁਰਖ ਦੀ ਪੂਰਨ ਕਿਰਪਾ ਹੈ। ਨਾਨਕ ਜੀ ਜਦੋਂ ਸਾਹਮਣੇ ਵਿਰਾਜੇ ਸਨ ਤੇ ਭਾਈ ਲਹਿਣਾ ਜੀ ਦੇ ਮਨ ਵਿੱਚ ਸ਼ਰਧਾ ਹੋਰ ਦ੍ਰਿੜ ਹੋ ਗਈ। ਲਹਿਣਾ ਜੀ ਨੇ ਕਿਹਾ, ਮੈਂ ਇਹਨਾਂ ਨੂੰ ਹੀ ਗੁਰੂ ਧਾਰਾਂਗਾ। ਪਰ ਲਹਿਣਾ ਜੀ ਨੇ ਕਿਹਾ, ਜੇ ਤੇ ਇਹ ਮੇਰੇ ਮਨ ਦੀ ਗੱਲ ਸਮਝ ਜਾਣ ਅਤੇ ਮੈਨੂੰ ਆਪਣੇ ਘਰ ਖਡੂਰ ਸਾਹਿਬ ਵਾਪਸ ਜਾਣ ਦੀ ਇਜਾਜ਼ਤ ਦੇ ਦੇਣ, ਫਿਰ ਮੈਂ ਇਹਨਾਂ ਨੂੰ ਅੰਤਰਯਾਮੀ ਮੰਨਾਂਗਾ। ਨਾਨਕ ਜੀ ਤੇ ਜਾਣੀ ਜਾਣ ਸੀ। ਨਾਨਕ ਜੀ ਨੇ ਕਿਹਾ ਕਿ ਦੱਸੋ ਤੁਹਾਡਾ ਪਿੰਡ ਕਿਹੜਾ ਹੈ, ਕਿੱਥੋਂ ਆਏ ਹੋ? ਲਹਿਣਾ ਜੀ ਨੇ ਕਿਹਾ, ਮੈਂ ਖਡੂਰ ਸਾਹਿਬ ਤੋਂ ਆਇਆ ਹਾਂ, ਖਡੂਰ ਸਾਹਿਬ ਰਹਿੰਦਾ ਹਾਂ। ਨਾਨਕ ਜੀ ਨੇ ਕਿਹਾ, ਹੁਣ ਤਾਂ ਤੁਸੀਂ ਆਪਣੇ ਘਰ ਵਾਪਸ ਜਾਓ ਅਤੇ ਫਿਰ ਕੁਝ ਦਿਨਾਂ ਬਾਅਦ ਫਿਰ ਆਉਣਾ, ਫਿਰ ਅਸੀਂ ਹੋਰ ਵਾਰਤਾਲਾਪ ਕਰਾਂਗੇ। ਭਾਈ ਲਹਿਣਾ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਕਿਹਾ ਤੇ ਜਾਣੀ ਜਾਣ ਹਨ, ਅੰਤਰਯਾਮੀ ਹਨ। ਉਹਨਾਂ ਨੇ ਕਿਹਾ, ਨਾਨਕ ਜੀ ਤੁਸੀਂ ਤੇ ਅੰਤਰਯਾਮੀ ਹੋ, ਜੋ ਤੁਹਾਡੀ ਆਗਿਆ ਹੈ ਮੈਂ ਉਂਝ ਹੀ ਕਰਾਂਗਾ, ਮੈਂ ਘਰ ਵਾਪਸ ਜਾਂਦਾ ਹਾਂ। ਫਿਰ ਨਾਨਕ ਜੀ ਦੇ ਚਰਨਾਂ 'ਚ ਮੱਥਾ ਟੇਕ ਕੇ ਭਾਈ ਲਹਿਣਾ ਜੀ ਵਾਪਸ ਸੰਗਤ ਕੋਲ ਆਏ। ਉਹਨਾਂ ਨੇ ਕਿਹਾ, ਮੈਂ ਹੁਣ ਅੱਗੇ ਨਹੀਂ ਜਾਣਾ, ਤੁਸੀਂ ਜਾਓ ਜਵਾਲਾ ਮਾਤਾ ਦੇ ਦਰਸ਼ਨ ਕਰੋ, ਮੈਂ ਵਾਪਸ ਖਡੂਰ ਸਾਹਿਬ ਜਾ ਰਿਹਾ ਹਾਂ। ਸੰਗਤ ਨੂੰ ਵਿਦਾ ਕਰਕੇ ਭਾਈ ਲਹਿਣਾ ਜੀ ਵਾਪਸ ਖਡੂਰ ਸਾਹਿਬ ਆ ਗਏ।
ਫਿਰ ਜਦੋਂ ਵਾਪਸ ਆਏ ਤੇ ਸਾਰੇ ਬੜੇ ਹੈਰਾਨ ਹੋਏ। ਉਹਨਾਂ ਨੇ ਕਿਹਾ, ਤੁਸੀਂ ਇੰਨੀ ਜਲਦੀ ਵਾਪਸ ਕਿਉਂ ਆ ਗਏ ਹੋ? ਭਾਈ ਲਹਿਣਾ ਜੀ ਨੇ ਕਿਸੇ ਨੂੰ ਕੋਈ ਜਵਾਬ ਨਾ ਦਿੱਤਾ ਅਤੇ ਬੜੇ ਉਦਾਸ ਹੋ ਕੇ ਆਪਣੇ ਘਰ ਆ ਗਏ। ਸਾਰੀ ਰਾਤ ਉਹਨਾਂ ਨੂੰ ਨੀਂਦ ਨਹੀਂ ਆਈ, ਨਾਨਕ ਜੀ ਦੀ ਹੀ ਯਾਦ ਚੱਲਦੀ ਰਹੀ ਮਨ 'ਚ। ਫਿਰ ਆਪਣੇ ਘਰ ਉਹਨਾਂ ਨੇ ਕਿਹਾ ਕਿ ਮੈਂ ਕਰਤਾਰਪੁਰ ਸਾਹਿਬ ਨਾਨਕ ਜੀ ਦੇ ਕੋਲ ਚੱਲਾ ਹਾਂ, ਕੁਝ ਦਿਨਾਂ ਤੱਕ ਵਾਪਸ ਆ ਜਾਵਾਂਗਾ। ਫਿਰ ਆਪਣੇ ਘਰਦਿਆਂ ਨੂੰ ਦੱਸ ਕੇ ਫਿਰ ਦੁਬਾਰਾ ਕਰਤਾਰਪੁਰ ਸਾਹਿਬ ਸਵਾ ਮਣ ਲੂਣ ਦੀ ਬੋਰੀ ਆਪਣੇ ਸਿਰ 'ਤੇ ਚੁੱਕ ਕੇ ਉਹ ਨਾਨਕ ਜੀ ਦੇ ਘਰ ਗਏ। ਜਦੋਂ ਘਰ ਲੂਣ ਰੱਖਿਆ ਤੇ ਉਹਨਾਂ ਨੇ ਮਾਤਾ ਸੁਲੱਖਣੀ ਜੀ ਕੋਲ ਪੁੱਛਿਆ, ਮਾਤਾ ਜੀ ਨਾਨਕ ਜੀ ਕਿੱਥੇ ਨੇ? ਮਾਤਾ ਜੀ ਨੇ ਕਿਹਾ ਕਿ ਨਾਨਕ ਜੀ ਤੇ ਖੇਤਾਂ ਵੱਲ ਗਏ ਨੇ, ਖੇਤਾਂ ਵੱਲ ਫਸਲਾਂ ਨੂੰ ਵੇਖਣ ਗਏ ਨੇ। ਜਦੋਂ ਭਾਈ ਲਹਿਣਾ ਜੀ ਵੀ ਉੱਥੇ ਗਏ ਤੇ ਨਾਲ ਉਹ ਕਾਮਿਆਂ ਨਾਲ ਕੰਮ ਕਰਾਉਣ ਲੱਗ ਪਏ, ਝੋਨੇ ਵਿੱਚੋਂ ਨਦੀਨ ਪੁੱਟਣ ਲੱਗ ਪਏ। ਜਦੋਂ ਝੋਨੇ ਵਿੱਚੋਂ ਨਦੀਨ ਪੁੱਟਦੇ ਇੱਕ ਘੜੀ ਬਤੀਤ ਹੋਈ, ਨਾਨਕ ਜੀ ਨੇ ਕਿਹਾ ਕਿ ਇਹ ਕੰਮ ਤੇਰੇ ਵੱਸ ਦਾ ਨਹੀਂ, ਤੂੰ ਆਹ ਨਦੀਮਾਂ ਦੀ ਪੰਡ ਆਪਣੇ ਸਿਰ 'ਤੇ ਚੁੱਕ ਅਤੇ ਘਰ ਛੱਡ ਆ। ਭਾਈ ਲਹਿਣਾ ਜੀ ਨੇ ਉਸ ਸਮੇਂ ਬਹੁਤ ਕੀਮਤੀ ਵਸਤਰ ਪਹਿਨੇ ਹੋਏ ਸਨ ਅਤੇ ਉਹ ਪੰਡ ਗਿੱਲੀ ਸੀ, ਗਿੱਲਾ ਘਾਹ ਸੀ, ਚਿੱਕੜ ਲੱਗਿਆ ਹੋਇਆ ਸੀ। ਉਹਨਾਂ ਨੇ ਇੱਕ ਵਾਰ ਨਹੀਂ ਸੋਚਿਆ ਕਿ ਮੇਰੇ ਕੱਪੜੇ ਖਰਾਬ ਹੋ ਜਾਣਗੇ। ਨਾਨਕ ਜੀ ਦੀ ਆਗਿਆ ਨੂੰ ਸਿਰ ਮੱਥੇ ਸਵੀਕਾਰ ਕਰਕੇ ਬਹੁਤ ਪ੍ਰਸੰਨਤਾ ਨਾਲ ਪੰਡ ਆਪਣੇ ਸਿਰ 'ਤੇ ਚੁੱਕ ਲਈ। ਉਸ ਪੰਡ ਵਿੱਚੋਂ ਚਿੱਕੜ ਡਿੱਗ ਡਿੱਗ ਕੇ ਉਹਨਾਂ ਦੇ ਕੱਪੜਿਆਂ ਵੱਲ ਪੈ ਰਿਹਾ ਸੀ, ਕੱਪੜੇ ਖਰਾਬ ਹੋ ਰਹੇ ਸਨ ਅਤੇ ਤੁਰਦੇ ਹੋਏ ਵੀ ਉਸ ਪਿੰਡ ਦੀਆਂ ਗਲੀਆਂ ਵਿੱਚ ਉਹਨਾਂ ਦੇ ਕੱਪੜਿਆਂ 'ਚ ਚਿੱਕੜ ਲੱਗ ਪਿਆ। ਜਦੋਂ ਮਾਤਾ ਸੁਲੱਖਣੀ ਜੀ ਨੇ ਦੇਖਿਆ ਕਿ ਇਹ ਪੰਡ ਚੁੱਕ ਕੇ ਉਹ ਮਨੁੱਖ ਆਇਆ ਹੈ ਜਿਸ ਨੇ ਬਹੁਤ ਚੰਗੇ ਵਸਤਰ ਪਹਿਰੇ ਸਨ, ਤਾਂ ਮਾਤਾ ਸੁਲੱਖਣੀ ਜੀ ਨੂੰ ਨਾਨਕ ਜੀ ਉੱਤੇ ਕੁਝ ਰੋਸ਼ ਆਇਆ। ਜਦੋਂ ਨਾਨਕ ਜੀ ਘਰ ਆਏ ਤੇ ਮਾਤਾ ਸੁਲੱਖਣੀ ਜੀ ਨੇ ਕਿਹਾ ਕਿ ਇਹ ਮਨੁੱਖ ਭਲਾ ਮਨੁੱਖ ਤੁਹਾਡੇ ਦਰਸ਼ਨਾਂ ਲਈ ਆਇਆ ਹੈ ਤੇ ਇਸ ਨੇ ਬਹੁਤ ਕੀਮਤੀ ਵਸਤਰ ਪਹਿਨੇ ਹੋਏ ਸੀ, ਪਰ ਤੁਸੀਂ ਤੇ ਵਿਚਾਰੇ ਨੂੰ ਗਿੱਲੇ ਘਾਹ ਦੀ ਪੰਡ ਚੁਕਾ ਕੇ ਸਾਰੇ ਕੱਪੜੇ ਚਿੱਕੜ ਨਾਲ ਖਰਾਬ ਕਰ ਦਿੱਤੇ। ਨਾਨਕ ਜੀ ਨੇ ਕਿਹਾ ਕਿ ਇਹ ਪੰਡ ਗਿੱਲੇ ਘਾਹ ਦੀ ਨਹੀਂ, ਬਲਕਿ ਇਹ ਪੂਰੀ ਲੋਕ ਦਾ ਛੱਤਰ ਮੈਂ ਇਸ ਦੇ ਸਿਰ 'ਤੇ ਧਾਰਿਆ ਹੈ। ਇਸਨੇ ਪੂਰੀ ਲੋਕਾਈ ਦਾ ਭਲਾ ਕਰਨਾ ਹੈ ਅਤੇ ਇਹ ਇਸ ਦੇ ਵਸਤਰ ਚਿੱਕੜ ਨਾਲ ਖਰਾਬ ਨਹੀਂ ਹੋਏ। ਚੰਗੀ ਤਰ੍ਹਾਂ ਦੇਖ, ਇਸ ਦੇ ਵਸਤਰਾਂ ਉੱਤੇ ਤੇ ਮੈਂ ਕੇਸਰ ਛਿੜਕਿਆ ਹੈ। ਜਦੋਂ ਮਾਤਾ ਜੀ ਨੇ ਧਿਆਨ ਨਾਲ ਦੇਖਿਆ ਤੇ ਉਹ ਚਿੱਕੜ ਦੇ ਦਾਗ ਕੇਸਰ ਵਿੱਚ ਬਦਲ ਗਏ। ਨਾਨਕ ਜੀ ਦੇ ਮੂੰਹ ਨਿਕਲਦਿਆਂ ਹੀ, ਸ਼ਬਦ ਉਚਾਰਨ ਹੁੰਦਿਆਂ ਹੀ ਉਹ ਕਿੱਚੜ ਕੇਸਰ ਵਿੱਚ ਬਦਲ ਗਿਆ ਅਤੇ ਦਿਵਯ ਸੁਗੰਧ ਆਉਣ ਲੱਗ ਪਈ। ਲਹਿਣਾ ਜੀ ਵੀ ਇਹ ਕੌਤਕ ਦੇਖ ਕੇ ਬਹੁਤ ਹੈਰਾਨ ਹੋਏ। ਮਾਤਾ ਸੁਲੱਖਣੀ ਜੀ ਵੀ ਮੁਸਕਰਾ ਕੇ ਨਾਨਕ ਜੀ ਨੂੰ ਕਹਿਣ ਲੱਗ ਪਏ ਕਿ ਤੁਹਾਡੀ ਲੀਲਾ ਤੁਸੀਂ ਹੀ ਜਾਣੋ, ਮੈਂ ਤੇ ਤੁਹਾਡੇ ਚਮਤਕਾਰਾਂ ਨੂੰ ਨਹੀਂ ਸਮਝ ਸਕਦੀ।
ਇਹ ਕਹਿ ਕੇ ਨਾਨਕ ਜੀ ਨੇ ਕਿਹਾ, ਇਹ ਸੁਣ ਕੇ ਨਾਨਕ ਜੀ ਕਹਿਣ ਲੱਗ ਪਏ ਕਿ ਭਾਈ ਲਹਿਣਾ ਜੀ ਬਹੁਤ ਸਾਰੇ ਲੋਕਾਂ ਨੂੰ ਪਰਮਾਤਮਾ ਦੇ ਨਾਲ ਜੋੜਨਗੇ ਅਤੇ ਪੂਰੀ ਲੋਕਾਈ ਦਾ ਬਹੁਤ ਭਲਾ ਕਰਨਗੇ। ਧੰਨਵਾਦ।